ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਗੱਭਣ ਡੰਗਰ ਨੂੰ ਤਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਤੇ ਅੱਜ ਦੀ ਸੱਜਣੋ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਕਲਦੀਪ ਸਿੰਘ ਕੋਲ ਪਹੁੰਚੇ ਆ। ਤਿੰਨ ਐਨੀਮਲ ਸੱਜਣੋ ਇੱਥੋਂ ਵਿਖਾਉਣੇ ਆਪਾਂ। ਬਣੇ ਰਹੋ, ਜੁੜੇ ਰਹੋ ਐਂਡ ਤੱਕ। ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਹੋਰ ਦੱਸੋ ਕਿਵੇਂ ਆ?
ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਐਡਰੈਸ ਕਰੀਏ ਕਰਾ ਨੋਟ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ ਹਾਂ ਹਾਂ, ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਗਿਆਰਾਂ ਅਠਾਹਠ ਚਾਰ ਸੌ ਚੁਤਾਲੀ।
ਠੀਕ ਆ। ਤੇ ਵੈੜ ਤੋਂ ਕਰੀਏ ਸ਼ੁਰੂਆਤ।
ਹਾਂਜੀ ਜੀ।
ਠੀਕ ਆ। ਇਹ ਕਿੰਨਵਾਂ ਸੂਆ ਆ ਗਈ ਤੇ ਕਿੰਨਾ ਕੁ ਦੁੱਧ ਹੋਊਗਾ?
ਦੂਜੇ ਸੂਏ ਸੂਈ ਹੈ ਜੀ। ਦੁੱਧ ਇਹ ਹੋਣਾ ਜੇ ਪੰਜਾਂ ਸੱਤਾਂ ਦਿਨਾਂ ਸੂਈ ਜੇ ਦਸ ਗਿਆਰਾਂ ਕਿਲੋ ਜੀ।
ਠੀਕ ਆ, ਖੋਲ ਦਈਏ, ਤੋਰ ਦੋ।
ਹਾਂਜੀ।
ਲਓ ਸੱਜਣੋ, ਦਸ ਗਿਆਰਾਂ ਕਿਲੋ ਮੰਨ ਕੇ ਦੁੱਧ ਸੌਦਾ ਕਰਿਓ। ਦੂਜਾ ਸੂਆ ਵੈੜ ਦੱਸਿਆ, ਥਣ ਥੁਣ ਬਹੁਤ ਸੋਹਣਾ ਲੱਗਾ।
ਬਾਹਰ ਕੱਢ ਲਈ।
ਆਹੋ, ਇਹਨੂੰ ਤੋਰ ਦੋ ਜੀ ਲੰਮੇ।
ਦੇਖੀ ਮਾੜੇ ਅੱਗੇ ਮੋਟਰਸਾਈਕਲ
ਲਾਇਓ ਕੋਈ ਨਹੀਂ ਜੀ, ਕਮਾ ਲਿਓ, ਲਾਇਓ, ਮੋੜ ਲਿਓ।
ਮਾੜੇ ਮੋਟਰਸਾਈਕਲ ਪਾਸੇ ਕਰ ਦੇ, ਨਾ ਕੱਟ ਦੇ, ਮੱਝ ਮੁੜ ਕੇ ਮੁੜਨੀ ਨਹੀਂ।
ਲਓ ਜੀ, ਲਓ ਜੀ। ਹਾਂ, ਬੱਚਾ ਉਹ ਆ ਜੀ। ਠੀਕ ਆ ਬਾਈ ਜੀ। ਕੀਮਤ
ਠੰਡੀ ਧੀਰੀ ਜਿਸ ਤਰ੍ਹਾਂ ਮਰਜ਼ੀ ਹੋਵੇ।
ਕੀਮਤ
ਮੁੱਲ ਚਾਲੀ ਹਜ਼ਾਰ ਸ਼ਾਹ ਜੀ,
ਅੱਛਾ
ਪੈਂਤੀ ਪੈਂਤੀ ਹਜ਼ਾਰ ਦੀ ਹਾਂ ਨਾ ਕਰ ਦੇਣੀ।
ਕਰ ਦਿਓ ਜੀ, ਕਰ ਦਿਓ। ਹੋਰ ਭਾਵੇਂ ਜਾ ਛੱਡ ਦਿਓ, ਛੱਡ ਦਿਓ।
ਹੋਰ ਜਾ ਛੱਡ
ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਆ ਗਈ ਸੱਜਣੋ ਗੱਭਣ ਮੈਂਹ ਆ ਗਈ ਆ। ਦਿਨ ਕਿੰਨੇ ਕੁ ਲਊਗੀ?
ਇਹ ਵੀਰ ਜੀ, ਇਹ ਹਫਤਾ ਦਸ ਦਿਨ ਲੱਗੂ ਇੱਥੇ।
ਦਸ ਦਿਨ ਲੈ ਜੂਗੀ ਹਨਾ। ਚਲੋ ਬਾਹਰ ਕੱਢ ਦੋ, ਤੋਰ ਦੋ। ਥਣਾ ਦੀ ਤੇ ਭਾਰ ਪਿੱਛੇ ਦੀ ਓਕੇ ਓਕੇ ਜੀ, ਠੀਕ ਆ।
ਫੁੱਲ ਗਰੰਟੀ ਓਕੇ ਜੀ।
ਲਓ ਜੀ, ਐਂ ਘੁਮਾ ਦਿਓ ਜੀ। ਹੂੰ ਲਓ ਜੀ ਸੱਜਣੋ, ਸਿੰਗ ਮੂੰਹ ਦੀ ਬਣਤਰ ਵੇਖ ਲਓ ਤੇ ਸੂਏ ਦਾ ਅੰਦਾਜ਼ਾ ਲਾ ਲਿਓ ਕਿੰਨਾ ਆਊਗੀ। ਬਾਕੀ ਥੱਲੋਂ ਸਫਾਈ ਆ, ਅਡਰ ਕੁਆਲਿਟੀ ਸੋਹਣੀ ਆ। ਬੰਦ ਹੋ ਜੀ। ਲਓ ਜੀ, ਕੋਈ ਗੱਲ ਨਹੀਂ।
ਜਗ੍ਹਾ ਥੋੜੀ ਘੱਟ ਆ।
ਪੂਛ ਤੋਂ ਲੰਡੀ ਆ, ਬਾਕੀ ਸੋਹਣੀ ਆ, ਮੀਡੀਅਮ ਮੈਂ ਆ, ਸਿੰਗਲ ਅੱਡੀ ਦੀ ਆ। ਤੇ ਬਾਈ ਜੀ ਰੇਟ ਇਹਦਾ?
ਮੁੱਲ ਇਹਦਾ ਵੀਰ ਜੀ ਪਝੱਤਰ ਨਾ ਕਰ ਲਈਏ, ਪਝੱਤਰ ਨਾ ਕਰ ਲਈਏ,
ਹਾਂਜੀ, ਜੀ ਤੇ ਕਰਦਾ ਹੀ ਆ।
ਸੱਤਰ ਹਜ਼ਾਰ ਮੁੱਲ ਸ਼ਾਹ ਜੀ।
ਅੱਛਾ, ਪਿਆਰ ਮੁਹੱਬਤ ਕਰਕੇ ਕਿੰਨੇ ਦੇ ਦਈਏ?
ਹਾਂਜੀ, ਤੁਸੀਂ ਦੱਸ ਦਿਓ ਸ਼ਾਹ ਜੀ।
ਨਹੀਂ, ਆਪੇ ਕਰ ਦੋ ਜੀ,
ਤਾਂ ਦੋ ਛੱਡ ਦਾਂਗੇ ਸ਼ਾਹ ਜੀ ਹੁਣ।
ਹਜ਼ਾਰ ਹੋਰ ਛੱਡ ਦੇ, ਸਤਾਹਠ ਦੀ ਦੇ ਦਈਏ।
ਹੋਰ ਫਿਰ ਚੱਲ ਜੀ, ਠੀਕ ਹੈ ਜੀ।
ਹੈਂ, ਆ ਗਈ ਵੱਡੀ ਮੈਂ। ਕਿੰਨਵਾਂ ਸੂਆ ਹੋ ਗਈ?
ਇਹ ਦੂਜੇ ਸੂਏ ਵਿੱਚ ਹੀ ਸੂਣਾ, ਵੇਖ ਲਓ ਵੀ ਮੇਰੇ ਮੋਢੇ ਤੇ ਆਉਂਦੀ ਜੀ ਮੱਝ ਪੂਰੀ।
ਦੂਸਰੇ ਹੈ, ਬਿਲਕੁਲ ਬਰਾਬਰ ਹੈ।
ਹਾਂਜੀ,
ਤੇ ਕਿੰਨਾ ਕੁ ਕੋਈ ਮਿਲਕ ਦਾ ਰਿਕਾਰਡ ਦੱਸਿਆ ਪਿਛਲੇ ਸੂਏ ਮਾਲਕਾਂ ਨੇ?
ਇਹਦਾ ਚੌਦਾਂ ਪੰਦਰਾਂ ਕਿਲੋ, ਤੇਰਾਂ ਲੀਟਰ ਦਿੱਤਾ ਪਹਿਲੇ ਸੂਏ, ਚੌਦਾਂ ਪੰਦਰਾਂ ਕਿਲੋ ਐਤਕੀ ਕੱਢੂਗੀ।
ਅੱਛਾ, ਬਾਹਰ ਕੱਢ ਦਿਓ। ਲਓ ਜੀ, ਮੈਂ ਝੋਟੀ ਚੰਗੀ ਆ, ਬਾਕੀ ਦੁੱਧ ਦਾ ਅੰਦਾਜ਼ਾ ਭੈਣ ਭਰਾ ਲਾਇਓ, ਦਿਨ ਦਸ ਲੈ ਜਾਊ, ਹੈਨਾ। ਦੁੱਧ ਦੀ ਕੋਈ ਗਰੰਟੀ ਨਹੀਂ ਕਿਸੇ ਨੂੰ, ਇਹ ਆਪਣੀ ਸੇਵਾ ਦਾ। ਤੇ ਰੇਟ ਬਾਈ ਜੀ ਇਹਦਾ
ਉਸ ਤਰ੍ਹਾਂ ਦੇ ਵਿੱਚ ਹੀ ਇਹੋ ਜਿਹੀ ਮੱਝਾਂ ਦਾ ਡੇਢ ਮੰਗੀ ਜਾਂਦੇ ਲੋਕ, ਤੇ ਆਪਾਂ ਸਾਰਾ ਛੋਟਾ ਹੀ ਮੁੱਲ ਰੱਖਣਾ ਇਹਦਾ, ਇੱਕ ਲੱਖ ਵੀਹ ਹਜ਼ਾਰ।
ਮੰਗੀ ਜਾਂਦੇ ਆ, ਤੇ ਪਿਆਰ ਮੁਹੱਬਤ ਕਰਕੇ
ਹੋਰ ਦੋ ਹਜ਼ਾਰ ਛੱਡ ਦੇਣੇ ਸ਼ਾਹ ਜੀ,
ਹੋਰ ਛੱਡ ਦੇ,
ਪੂਰੇ ਪੰਦਰਾਂ ਦੀ ਹੋ ਗਈ ਸ਼ਾਹ ਜੀ।
ਹੋਰ ਹਜ਼ਾਰ ਛੱਡ ਦੇ,
ਚਲੋ ਜੋ ਤੁਸੀਂ ਕਹਿਤਾ ਚੌਦਾਂ ਦੀ।
ਜਾਣ ਦੇ ਚੌਦਾਂ ਦੀ। ਹੈਂ, ਲਓ ਸੱਜਣੋ, ਇੱਕ ਚੌਦਾਂ ਦੀ ਮੈਂ ਮਿਲ ਜੂਗੀ।
ਫੇਰ ਪੁੱਠਾ ਪੂਰਾ ਚੌੜਾ ਵੇਖੋ, ਮਗਰਾਠਾ ਕਿੱਡਾ ਚੌੜਾ ਪੂਰਾ ਐਨ।
ਬਾਕੀ ਹਾਂ ਬਾ ਚੰਗੀ ਜਿੰਨੀ ਵੀ ਹੈਗੀ ਖਰੀ ਆ, ਤੇ ਬਿਲਕੁਲ ਕੱਟ ਵਾਲਾ ਲੇਵਾ ਸੱਜਣੋ, ਠੀਕ ਆ।
ਹਾਂਜੀ ਹਾਂਜੀ
ਲੇਵੇ ਲੂਵੇ ਦੀ ਬਣਤਰ ਤੁਸੀਂ ਆਪ ਵੇਖ ਸਕਦੇ ਜੇ, ਬਹੁਤ ਸੋਹਣੀ ਆ। ਮੈਂ ਬਾਕੀ ਅੱਠ ਦਿਨ ਲੈ ਗਈ ਤੇ ਹੋਰ ਪੂਰੀ ਖੁੱਲ ਜੂਗੀ।
ਹਾਂਜੀ।
ਚੰਗੀ ਖਰੀਦਦਾਰੀ ਕਰਿਓ, ਧੰਨਵਾਦ।